ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ ਵੱਧ ਰਹੀ ਆਵਾਜਾਈ ਦੇ ਕਾਰਨ ਦਿਨ ਬ ਦਿਨ ਲਗਾਤਾਰ ਸੜਕ ਹਾਦਸੇ ਹੁੰਦੇ ਜਾ ਰਹੇ ਹਨ ਅਤੇ ਨਾਲ ਹੀ ਇਸ ਦੇ ਲੋਕ ਕਈ ਗੰਭੀਰ ਜ਼ਖਮੀ ਹੋ ਜਾਂਦੇ ਹਨ ਅਤੇ ਕਈ ਮੌਤ ਦਾ ਸ਼ਿਕਾਰ ਵੀ ਹੋ ਜਾਂਦੇ ਹਨ। ਅਜਿਹੀ ਹੀ ਘਟਨਾ ਇੱਕ ਅੱਜ ਸਾਹਮਣੇ ਆ ਰਹੀ ਆ, ਜਿੱਥੇ ਕਿ ਨਾਭੇ ਤੋਂ ਇੱਕ ਕੁੜੀ ਬੱਸ ਦੀ ਬੱਸ ਦੇ ਡਰਾਈਵਰ ਦੀ ਅਣਗਹਿਲੀ ਦੇ ਦੌਰਾਨ ਇੱਕ ਕੁੜੀ ਬੱਸ ਦੇ ਹੇਠਾਂ ਆ ਜਾਂਦੀ ਹੈ ਅਤੇ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਉਹ ਗੰਭੀਰ ਜ਼ਖਮੀ ਹੋ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਨਾਭੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਡਰਾਈਵਰ ਦੀ ਅਣਗਹਿਲੀ ਦੇ ਨਾਲ ਹੀ ਵੀਹ ਸਾਲਾਂ ਦੀ ਕੁੜੀ ਸੀ ਜੋ ਉਹ ਬੱਸ ਦੇ ਹੇਠਾਂ ਆ ਜਾਂਦੀ ਹੈ, ਜਿਸ ਦੇ ਦੌਰਾਨ ਉਹ ਬਹੁਤ ਹੀ ਜ਼ਿਆਦਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਮੌਜੂਦਾ ਲੋਕਾਂ ਕੋਲ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤੇ ਜਦੋਂ ਬੱਸ ਦੇ ਡਰਾਈਵਰ ਨੀਚੇ ਆ ਕੇ ਦੇਖਦਾ ਹੈ, ਬੱਸ ਤੋਂ ਉਤਰ ਕੇ ਦੇਖਦਾ ਹੈ, ਤਾਂ ਉਸ ਨੂੰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਜੋ ਲੜਕੀ ਸੀ ਉਹ ਬੱਸ ਦੇ ਹੇਠਾਂ ਗਈ ਹੈ ਅਤੇ ਜਲਦ ਤੋਂ ਜਲਦ ਉਸ ਨੂੰ ਮੌਜੂਦਾ ਲੋਕਾਂ ਦੇ ਕੋਲੋਂ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਹਸਪਤਾਲ ਪਹੁੰਚਾਉਣ ਦੇ ਦੌਰਾਨ ਹੀ ਡਾਕਟਰਾਂ ਵੱਲੋਂ ਉਸ ਦਾ ਇਲਾਜ ਤਾਂ ਸ਼ੁਰੂ ਕਰ ਦਿੱਤਾ ਜਾਂਦਾ ਹੈ, ਪਰ ਉਸ ਦੇ ਦੋਨੋਂ ਪੈਰ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ ਅਤੇ ਉਸ ਦੀਆਂ ਜੋ ਲੱਤਾਂ ਸੀ ਉਹ ਵੀ ਫ੍ਰੈਕਚਰ ਹੋ ਗਈਆਂ ਹਨ। ਇਸ ਲੜਕੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਪਰ ਤੁਸੀਂ ਦੇਖੋ ਕਿ ਅੱਜ ਦੇ ਦਿਨ ਦਿਨ ਬ ਦਿਨ ਲਗਾਤਾਰ ਹੀ ਸੜਕ ਹਾਦਸੇ ਸਾਡੀਆਂ ਨਿਗਾਹਾਂ ਵਿੱਚ ਆਉਂਦੇ ਰਹਿੰਦੇ ਹਨ ਅਤੇ ਅੱਜ ਅਜਿਹਾ ਹੀ ਮਾਮਲਾ ਸਾਹਮਣੇ ਆਉਂਦਾ ਹੈ ਕਿ ਇੱਕ ਬੱਸ ਡਰਾਈਵਰ ਨੂੰ ਪਤਾ ਨਹੀਂ ਲੱਗਦਾ, ਬੱਸ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਹੀ ਉਹ ਲੜਕੀ ਬੱਸ ਦੇ ਹੇਠਾਂ ਆ ਜਾਂਦੀ ਹੈ, ਜਿਸ ਦੇ ਦੁਆਰਾ ਲੜਕੀ ਦੁਆਰਾ ਕਿਹਾ ਗਿਆ ਹੈ ਕਿ ਦੀ ਜਾ ਰਹੀ ਸੀ ਅਤੇ ਉਧਰੋਂ ਬੱਸ ਆ ਰਹੀ ਸੀ, ਪਰ ਬੱਸ ਰੁਕੀ ਹੋਣ ਕਰਕੇ ਉਹ ਲੰਘਣ ਲੱਗੀ ਸੀ, ਜਿਸ ਦੇ ਦੌਰਾਨ ਬੱਸ ਵੀ ਅਚਾਨਕ ਤੁਰ ਪੈਂਦੀ ਹੈ ਤੇ ਉਹ ਚਲਦੀ ਡਰਾਈਵਰ ਸੀ ਉਸ ਦੀ ਅਣਗਹਿਲੀ ਦੇ ਨਾਲ ਹੀ ਉਹ ਲੜਕੀ ਬੱਸ ਦੇ ਹੇਠਾਂ ਆ ਜਾਂਦੀ ਹੈ ਤੇ ਹੇਠਾਂ ਆਉਣ ਉਪਰੰਤ ਹੀ ਉਹ ਜੋ ਡਰਾਈਵਰ ਹੈ ਬਾਅਦ ਵਿੱਚ ਉਸ ਨੂੰ ਪਤਾ ਲੱਗਦਾ ਹੈ ਤੇ ਉਸ ਦੁਆਰਾ ਬ੍ਰੇਕ ਮਾਰੇ ਜਾਂਦੇ ਹਨ। ਜਦੋਂ ਡਰਾਈਵਰ ਬੱਸ ਨੂੰ ਰੋਕਦਾ ਹੈ ਤਾਂ ਰੋਕਣ ਦੇ ਦੌਰਾਨ ਹੀ ਜਦੋਂ ਦੇਖਿਆ ਜਾਂਦਾ ਹੈ ਤਾਂ ਉਹ ਜੋ ਲੜਕੀ ਸੀ ਉਹ ਬੱਸ ਦੇ ਹੇਠਾਂ ਆ ਚੁੱਕੀ ਸੀ। ਇੰਨਾ ਸ਼ੁਕਰ ਹੈ ਕਿ ਹਜੇ ਤੱਕ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਹੈ, ਪਰ ਫਿਰ ਵੀ ਉਹ ਜੋ ਲੜਕੀ ਸੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਸੀ ਅਤੇ ਲੜਕੀ ਦੇ ਪਰਿਵਾਰ ਵੱਲੋਂ ਵੀ ਡਰਾਈਵਰ ਤੇ ਇਲਜ਼ਾਮ ਲਗਾਏ ਗਏ ਨੇ ਤੇ ਕਿਹਾ ਗਿਆ ਹੈ ਕਿ ਇਹ ਸਾਰਾ ਕੁਝ ਡਰਾਈਵਰ ਦੀ ਅਣਗਹਿਲੀ ਦੇ ਨਾਲ ਹੋਇਆ ਹੈ। ਜੇਕਰ ਡਰਾਈਵਰ ਅਣਗਹਿਲੀ ਨਾ ਕਰਦਾ ਤਾਂ ਸ਼ਾਇਦ ਸਾਡੀ ਲੜਕੀ, ਸਾਡੀ ਬੱਚੀ ਦੇ ਸੱਟ ਨਾ ਵੱਜਦੀ। ਉਹ ਲੜਕੀ ਦੀ ਤੁਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਪਰ ਜਦੋਂ ਹੀ ਇਹ ਹਾਦਸਾ ਵਾਪਰ ਜਾਂਦਾ ਹੈ ਤਾਂ ਮੌਜੂਦਾ ਲੋਕਾਂ ਦੇ ਵੱਲੋਂ ਉਸ ਲੜਕੀ ਨੂੰ ਜਲਦ ਤੋਂ ਜਲਦ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਹਸਪਤਾਲ ਪਹੁੰਚਾਉਣ ਦੇ ਦੌਰਾਨ ਹੀ ਡਾਕਟਰਾਂ ਵੱਲੋਂ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਉਹ ਜੋ ਲੜਕੀ ਦੀਆਂ ਦੋਨੋਂ ਲੱਤਾਂ ਸੀ ਉਹ ਫ੍ਰੈਕਚਰ ਹੋ ਗਈਆਂ ਹਨ। ਹਾਲਾਂਕਿ ਹਜੇ ਤੱਕ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਹੈ, ਪਰ ਫਿਰ ਵੀ ਉਹ ਜੋ ਲੜਕੀ ਸੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ ਤੇ ਲੜਕੀ ਦਾ ਪਰਿਵਾਰ ਵੀ ਬਹੁਤ ਜ਼ਿਆਦਾ ਗੁੱਸੇ ਵਿੱਚ ਹੈ ਅਤੇ ਲੜਕੀ ਦੇ ਪਰਿਵਾਰ ਵੱਲੋਂ ਬੱਸ ਡਰਾਈਵਰ ਤੇ ਇਹ ਇਲਜ਼ਾਮ ਲਗਾਏ ਗਏ ਨੇ ਕਿ ਇਹ ਸਾਰਾ ਕੁਝ ਡਰਾਈਵਰ ਦੀ ਅਣਗਹਿਲੀ ਨਾਲ ਹੋਇਆ ਗਿਆ ਹੈ ਹੋਇਆ ਹੈ ਅਤੇ ਪੁਲਿਸ ਵੱਲੋਂ ਵੀ ਪੁਲਿਸ ਨੂੰ ਵੀ ਇਹ ਗੱਲ ਦੱਸੀ ਗਈ ਹੈ ਤੇ ਪੁਲਿਸ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਡਰਾਈਵਰ ਨੂੰ ਇਹ ਗੱਲ ਧਿਆਨ ਵਿੱਚ ਰੱਖਣੀ ਚਾਹੀਦੀ ਸੀ ਕਿ ਮੂਹਰੇ ਕੋਈ ਲੜਕਾ ਜਾਂ ਲੜਕੀ ਜਾਂ ਕੋਈ ਵਿਅਕਤੀ ਤਾਂ ਨਹੀਂ ਆ ਰਿਹਾ, ਜੇਕਰ ਆ ਰਿਹਾ ਸੀ ਤਾਂ ਉਸਨੂੰ ਬੱਸ ਦੇ ਬ੍ਰੇਕ ਲਗਾਉਣੇ ਚਾਹੀਦੇ ਸਨ। ਅਤੇ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਇਹ ਸਾਰਾ ਕੁਝ ਜੋ ਹੋਇਆ ਹੈ ਉਹ ਡਰਾਈਵਰ ਦੀ ਅਣਗਹਿਲੀ ਨਾਲ ਹੋਇਆ ਹੈ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੀਆਰਟੀਸੀ ਬੱਸ ਸੀ, ਉਸ ਦੇ ਨਾਲ ਹੀ ਲੜਕੀ ਦਾ ਐਕਸੀਡੈਂਟ ਹੁੰਦਾ ਹੈ ਤੇ ਐਕਸੀਡੈਂਟ ਹੋਣ ਦੇ ਦੌਰਾਨ ਹੀ ਇਹ ਜੋ ਹਾਦਸਾ ਹੈ ਉਹ ਵਾਪਰ ਜਾਂਦਾ ਹੈ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ ਲਗਾਤਾਰ ਸੜਕ ਹਾਦਸੇ ਵਾਪਰਦੇ ਰਹੇ ਨੇ ਅਤੇ ਨਾਲ ਹੀ ਉਹਨਾਂ ਦਾ ਸ਼ਿਕਾਰ ਵਿਅਕਤੀ ਹੋ ਜਾਂਦੇ ਹਨ। ਕਈਆਂ ਵਿੱਚ ਤਾਂ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ ਅਤੇ ਕਈ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ। ਇਸ ਤਰ੍ਹਾਂ ਦੀ ਹੀ ਘਟਨਾ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਇੱਕ ਡਰਾਈਵਰ ਦੀ ਅਣਗਹਿਲੀ ਦੇ ਦੌਰਾਨ ਹੀ ਜੋ ਲੜਕੀ ਸੀ ਉਹ ਬੱਸ ਦੇ ਹੇਠਾਂ ਆ ਜਾਂਦੀ ਹੈ ਅਤੇ ਉਸ ਦੇ ਜੋ ਲੱਤਾਂ ਹੁੰਦੀਆਂ ਹਨ ਉਹ ਵੀ ਫ੍ਰੈਕਚਰ ਹੋ ਜਾਂਦੀਆਂ ਹਨ ਅਤੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ ਉਹ ਨਾਭਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪੀਆਰਟੀਸੀ ਬੱਸ ਦੇ ਵੱਲੋਂ ਡਰਾਈਵਰ ਦੇ ਵੱਲੋਂ ਡਰਾਈਵਰ ਦੀ ਅਣਗਹਿਲੀ ਦੇ ਨਾਲ ਹੀ ਇੱਕ ਜੋ ਲੜਕੀ ਹੈ ਉਹ ਬੱਸ ਦੇ ਹੇਠਾਂ ਆ ਜਾਂਦੀ ਹੈ ਅਤੇ ਆਉਣ ਦੇ ਨਾਲ ਹੀ ਉਸ ਦਾ ਜੋ ਐਕਸੀਡੈਂਟ ਹੈ ਉਹ ਭਿਆਨਕ ਰੂਪ ਵਿੱਚ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਜਦੋਂ ਹੀ ਇਹ ਹਾਦਸਾ ਵਾਪਰ ਜਾਂਦਾ ਹੈ ਤਾਂ ਉਸ ਦੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ, ਲੜਕੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਦੋਂ ਹੀ ਉਹ ਸੜਕ ਪਾਰ ਕਰ ਰਹੀ ਸੀ ਤਾਂ ਉਧਰਲੇ ਪਾਸੇ ਉਹ ਬੱਸ ਰੁਕੀ ਹੋਈ ਸੀ, ਜਿਸ ਦੇ ਦੌਰਾਨ ਜਦੋਂ ਸੜਕ ਪਾਰ ਕਰਨ ਲੱਗਦੀ ਹੈ ਤਾਂ ਅਚਾਨਕ ਬੱਸ ਵੀ ਤੁਰ ਪੈਂਦੀ ਹੈ ਅਤੇ ਡਰਾਈਵਰ ਨੂੰ ਇਹ ਚੀਜ਼ ਨਹੀਂ ਪਤਾ ਲੱਗਦੀ। ਡਰਾਈਵਰ ਦਾ ਧਿਆਨ ਕਿਸੇ ਹੋਰ ਹੋਣ ਕਰਕੇ ਜਦੋਂ ਹੀ ਉਹ ਬੱਸ ਨੂੰ ਤੋਰਦਾ ਹੈ ਤਾਂ ਲੜਕੀ ਜੋ ਹੁੰਦੀ ਹੈ ਉਹ ਮੂਹਰੇ ਹੁੰਦੀ ਹੈ, ਜਿਸ ਦੇ ਦੌਰਾਨ ਬੱਸ ਜੋ ਹੁੰਦੀ ਹੈ ਉਹ ਚੱਲਣਾ ਸ਼ੁਰੂ ਕਰ ਦਿੰਦੀ ਹੈ ਤੇ ਨਾਲ ਹੀ ਉਹ ਜੋ ਲੜਕੀ ਹੈ ਉਹ ਲੜਕੀ ਬੱਸ ਵਿੱਚ ਵੱਜ ਜਾਂਦੀ ਹੈ ਅਤੇ ਉਸ ਦੇ ਨਾਲ ਉਹ ਬੱਸ ਦੇ ਹੇਠਾਂ ਆ ਜਾਂਦੀ ਹੈ, ਜਿਸ ਦੇ ਦੌਰਾਨ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ ਅਤੇ ਇਸ ਹਾਦਸੇ ਦੇ ਨਾਲ ਹੀ ਉਹ ਜੋ ਲੜਕੀ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਮੌਜੂਦਾ ਲੋਕਾਂ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉੱਥੇ ਹੜਕੰਪ ਮਚ ਜਾਂਦਾ ਹੈ। ਚਾਰ ਚੁਫੇਰੇ ਇਹ ਗੱਲ ਛਾ ਜਾਂਦੀ ਹੈ ਕਿ ਲੜਕੀ ਬੱਸ ਹੇਠਾਂ ਆ ਗਈ ਹੈ, ਬੱਸ ਹੇਠਾਂ ਆ ਗਈ ਹੈ। ਜਿਸ ਦੇ ਦੌਰਾਨ ਜਦੋਂ ਇਹ ਗੱਲ ਡਰਾਈਵਰ ਨੂੰ ਪਤਾ ਲੱਗਦੀ ਹੈ ਤਾਂ ਉਹ ਵੀ ਬੱਸ ਰੋਕਦਾ ਹੈ। ਬੱਸ ਰੋਕਣ ਦੇ ਦੌਰਾਨ ਹੀ ਜਲਦ ਤੋਂ ਜਲਦ ਉਹ ਥੱਲੇ ਉਤਰਦਾ ਹੈ ਤੇ ਦੇਖਦਾ ਹੈ ਕਿ ਲੜਕੀ ਦੇ ਸੱਟ ਤਾਂ ਨਹੀਂ ਲੱਗੀ, ਪਰ ਜੋ ਲੜਕੀ ਹੁੰਦੀ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਜ਼ਖਮੀ ਹੋਣ ਦੇ ਨਾਲ ਹੀ ਜਦੋਂ ਜ਼ਖਮੀ ਹੋ ਜਾਂਦੀ ਹੈ ਤਾਂ ਮੌਜੂਦਾ ਲੋਕਾਂ ਦੇ ਵੱਲੋਂ, ਲੜਕੀ ਦੇ ਪਰਿਵਾਰ ਦੇ ਵੱਲੋਂ ਉਸ ਨੂੰ ਜਲਦ ਤੋਂ ਜਲਦ ਹਸਪਤਾਲ ਵਿੱਚ ਪਹੁੰਚਾਇਆ ਜਾਂਦਾ ਹੈ ਅਤੇ ਇਲਾਜ ਸ਼ੁਰੂ ਕਰਵਾਇਆ ਜਾਂਦਾ ਹੈ, ਜਿਸ ਦੇ ਦੌਰਾਨ ਡਾਕਟਰਾਂ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਉਹ ਜੋ ਲੜਕੀ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੈ ਅਤੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਪਰ ਡਾਕਟਰਾਂ ਨੇ ਇਹ ਕਹਿ ਦਿੱਤਾ ਹੈ ਕਿ ਉਸ ਦੇ ਜੋ ਪੈਰ ਸੀ ਉਹ ਚੱਲਣਾ ਫਿਰਨਾ ਬੰਦ ਕਰ ਦੇਣਗੇ ਅਤੇ ਉਸ ਦੀਆਂ ਜੋ ਲੱਤਾਂ ਨੇ ਉਹ ਫ੍ਰੈਕਚਰ ਹੋ ਗਈਆਂ ਨੇ, ਜਿਸ ਦੇ ਦੌਰਾਨ ਇਹ ਜੋ ਲੜਕੀ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ। ਪਰ ਲੜਕੀ ਦੇ ਜੋ ਪਿਤਾ ਨੇ, ਜੋ ਉਸਦੇ ਪਰਿਵਾਰ ਵਾਲੇ ਨੇ, ਉਹਨਾਂ ਨੂੰ ਬੱਸ ਡਰਾਈਵਰ ਦੀ ਅਣਗਹਿਲੀ ਤੇ ਬਹੁਤ ਜ਼ਿਆਦਾ ਗੁੱਸਾ ਹੁੰਦਾ ਹੈ ਅਤੇ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੇਕਰ ਇਹ ਜੋ ਡਰਾਈਵਰ ਸਾਡੀ ਜੇਕਰ ਇਹ ਡਰਾਈਵਰ ਅਣਗਹਿਲੀ ਨਾ ਕਰਦਾ ਤਾਂ ਸ਼ਾਇਦ ਸਾਡੀ ਲੜਕੀ ਬਚ ਜਾਂਦੀ, ਸ਼ਾਇਦ ਸਾਡੀ ਲੜਕੀ ਦਾ ਇੰਨਾ ਭਿਆਨਕ ਐਕਸੀਡੈਂਟ ਨਹੀਂ ਹੁੰਦਾ ਹੈ। ਤਾਂ ਉਹਦੇ ਤੇ ਦੋਸ਼ ਲਗਾਏ ਗਏ ਨੇ। ਲੜਕੀ ਦੇ ਪਰਿਵਾਰ ਵੱਲੋਂ ਜੋ ਡਰਾਈਵਰ ਹੈ ਉਸ ਦੀ ਅਣਗਹਿਲੀ ਤੇ ਦੋਸ਼ ਲਗਾਏ ਗਏ ਨੇ ਅਤੇ ਲੜਕੀ ਦੇ ਪਰਿਵਾਰ ਵੱਲੋਂ ਗੁੱਸਾ ਜ਼ਾਹਿਰ ਕੀਤਾ ਗਿਆ ਹੈ ਅਤੇ ਪੁਲਿਸ ਨੂੰ ਇਹ ਗੱਲ ਦੱਸੀ ਗਈ ਹੈ ਤੇ ਪੁਲਿਸ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਜੋ ਪੀਆਰਟੀਸੀ ਬੱਸਾਂ ਨੇ ਉਹ ਬਹੁਤ ਜ਼ਿਆਦਾ ਤੇਜ਼ ਚਲਾਈਆਂ ਜਾਂਦੀਆਂ ਹਨ, ਜਿਸ ਦੇ ਦੌਰਾਨ ਦਿਨ ਬ ਦਿਨ ਬਹੁਤ ਹੀ ਹਾਦਸੇ ਵਾਪਰੇ ਜਾਂਦੇ ਹਨ ਅਤੇ ਉਹ ਸਾਹਮਣੇ ਆਉਂਦੇ ਹਨ ਸਾਡੇ। ਅਤੇ ਅਜਿਹੀ ਹੀ ਇੱਕ ਘਟਨਾ ਸਾਹਮਣੇ ਸਾਡੇ ਆਈ ਆ ਜਿਹੜੀ ਤੁਹਾਡੇ ਨਾਲ ਹੁਣੇ-ਹੁਣੇ ਸਾਂਝੀ ਕਰਕੇ ਹਟੇ ਆ। ਤਸਵੀਰਾਂ ਇਸ ਮੌਕੇ ਦੀਆਂ ਤੁਸੀਂ ਦੇਖ ਹੀ ਲਈਆਂ ਨੇ, ਉਹ ਜੋ ਲੜਕੀ ਹੈ ਉਹ ਕਿਸ ਤਰ੍ਹਾਂ ਹਸਪਤਾਲ ਪਹੁੰਚਦੀ ਹੈ ਅਤੇ ਨਾਲ ਹੀ ਉਸ ਦਾ ਇਲਾਜ ਸ਼ੁਰੂ ਕਰਵਾਇਆ ਜਾਂਦਾ ਹੈ। ਪਰ ਤੁਸੀਂ ਦੇਖੋ ਕਿ ਇੱਕ ਡਰਾਈਵਰ ਦੀ ਅਣਗਹਿਲੀ ਦੇ ਨਾਲ ਹੀ ਉਹ ਜੋ ਖਤਰਨਾਕ ਹਾਦਸਾ ਹੈ ਉਹ ਵਾਪਰ ਜਾਂਦਾ ਹੈ ਤੇ ਨਾਲ ਹੀ ਉਹ ਜੋ ਲੜਕੀ ਹੈ ਸ਼ਾਇਦ ਉਸ ਦੀ ਜਾਨ ਬਚਣੀ ਸੀ, ਸ਼ਾਇਦ ਉਹ ਵਿਚਾਰੀ ਬਚ ਜਾਣੀ ਸੀ, ਜਿਸ ਦੇ ਦੌਰਾਨ ਉਹ ਸਿਰਫ ਗੰਭੀਰ ਰੂਪ ਵਿੱਚ ਹੀ ਜ਼ਖਮੀ ਹੋਈ ਹੈ। ਹਾਲਾਂਕਿ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਹੈ, ਪਰ ਫੇਰ ਵੀ ਪੀਆਰਟੀਸੀ ਬੱਸ ਜਦੋਂ ਚੱਲਦੀ ਸੀ ਤਾਂ ਚੱਲਣ ਦੇ ਦੌਰਾਨ ਉਹ ਰੁਕ ਜਾਂਦੀ ਹੈ, ਜਿਸ ਦੇ ਦੌਰਾਨ ਉਸ ਵਿੱਚੋਂ ਸਵਾਰੀਆਂ ਉਤਰਨ ਲੱਗਦੀਆਂ ਹਨ। ਪਰ ਜਦੋਂ ਹੀ ਉਹ ਚੱਲਦੀ ਹੈ ਤਾਂ ਉਧਰੋਂ ਲੜਕੀ ਵੀ ਸੜਕ ਪਾਰ ਕਰ ਰਹੀ ਹੁੰਦੀ ਹੈ, ਜਿਸ ਦੇ ਦੌਰਾਨ ਜੋ ਡਰਾਈਵਰ ਹੈ ਉਸ ਨੂੰ ਇਹ ਗੱਲ ਦਾ ਨਹੀਂ ਪਤਾ ਲੱਗਦਾ ਤੇ ਨਾਲ ਹੀ ਜਦੋਂ ਉਸ ਨੂੰ ਇਹ ਗੱਲ ਦਾ ਨਹੀਂ ਪਤਾ ਲੱਗਦਾ ਹੈ ਤਾਂ ਅਚਾਨਕ ਹੀ ਉਹ ਜੋ ਬੱਸ ਹੈ ਉਸ ਦੀ ਟੱਕਰ ਉਹ ਲੜਕੀ ਨਾਲ ਹੁੰਦੀ ਹੈ ਅਤੇ ਲੜਕੀ ਦੇ ਨਾਲ ਹੀ ਟੱਕਰ ਹੋਣ ਦੌਰਾਨ ਉਹ ਜੋ ਬੱਸ ਹੈ ਉਹ ਲੜਕੀ ਦੇ ਉੱਪਰ ਚੜ੍ਹ ਜਾਂਦੀ ਹੈ, ਜਿਸ ਦਾ ਇਹ ਨਤੀਜਾ ਸਾਹਮਣੇ ਆਉਂਦਾ ਹੈ ਕਿ ਜੋ ਲੜਕੀ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਉਸ ਦੀਆਂ ਦੋਨੇ ਲੱਤਾਂ ਫ੍ਰੈਕਚਰ ਹੋ ਜਾਂਦੀਆਂ ਨੇ ਤੇ ਡਾਕਟਰਾਂ ਵੱਲੋਂ ਉਸ ਨੂੰ ਹਸਪਤਾਲ ਅਤੇ ਡਾਕਟਰਾਂ ਵੱਲੋਂ ਉਸ ਦਾ ਇਲਾਜ ਸ਼ੁਰੂ ਕਰਵਾਇਆ ਜਾਂਦਾ ਹੈ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ।